ਬਾਪੂ ਜੀ, ਕਿਆ ਹਾਲ ਚਾਲ? ਠੀਕ ਠਾਕ ਹੋ? ਕਿਆ ਬਣਦਾ?
ਬਸ ਕੋਈ ਨਹੀਂ, ਬਾੜਾ ਕਾ ਕੰਡਾ।
ਕੱਖ ਕੰਡਾ ਹੈ?
ਹਾਂ।
ਇੱਕੋ ਹੀ ਕੰਮ ਹੈ।
ਡੰਗਰਾਂ ਨੂੰ ਪਾਣੀ ਪਿਲਾਓ, ਧਾਰਾਂ ਕੱਢੋ, ਕੱਖ ਲੈ ਜਾਓ, ਆਹ ਕੁਛ ਹੈ।
ਹਾਂ। ਹੂੰ। ਹਾਂਜੀ। ਇਹੀ ਚੱਲੀ ਜਾਂਦਾ ਰੋਜ਼, ਹੈ ਨਾ?
ਹਾਂ,
ਰੋਜ਼ ਇਹੀ ਚੱਲੀ ਜਾਂਦਾ।
ਆਹੀ ਆ ਬਸ। ਚਾਰ ਵਜੇ ਉੱਠੋ,
ਹੂੰ।
ਕੱਖ ਕੰਡਾ ਪਾਓ, ਧਾਰਾਂ ਕੱਢੋ, ਧਾਰਾਂ ਕੱਢ ਕੇ ਆਪਣਾ ਫੇਰ ਕੱਖ ਲੈ ਜਾਓ।
ਜੀ। ਹਾਂ। ਅੱਛਾ, ਕਿਆ ਨਾਂ ਕਿਆ ਤੁਹਾਡਾ?
ਪਾਲਾ।
ਪਾਲਾ ਕਹਿੰਦੇ ਆ।
ਹਾਂ।
ਪੂਰਾ ਨਾਂ ਤਾਂ ਕੁਛ ਹੋਰ ਹੋਣਾ।
ਕਿਰਪਾਲ ਸਿੰਘ ਆ।
ਕਿਰਪਾਲ ਸਿੰਘ।
ਹਾਂ।
ਪਾਲਾ ਕਹਿੰਦੇ ਸਾਰੇ ਹੈ।
ਹਾਂ।
ਉਮਰ ਕਿੰਨੀ ਹੋ ਗਈ?
ਉਮਰ ਸੱਤਰ ਕੁ ਦਾ ਗੇੜ ਹੈਗੀ।
ਅੱਸੀ ਨੂੰ ਪਹੁੰਚਣ ਲੱਗੇ।
ਜਿਹੜਾ ਸੱਤਰ ਕੇ ਵਿੱਚ ਹਾਲ।
ਅੱਛਾ,
ਹਾਂ।
ਅਠੱਤਰ ਹੋ ਗਈ।
ਹਾਂ।
ਹੋਰ ਕਿਆ ਕੁਛ ਕਰਿਆ ਜ਼ਿੰਦਗੀ ਮਾ ਪਾਲਾ ਜੀ?
ਆ ਖੇਤੀ ਦਾ ਹੀ ਕੰਮ ਕਰਿਆ।
ਅੱਛਾ, ਖੇਤੀ ਉਹ ਕਰੀ ਹੈ।
ਹਾਂ, ਉਹ ਗੋਭੀ ਲਾਤੀ, ਮੂਲੀਆਂ ਲਾਤੀਆਂ, ਸ਼ਗਮਲਾਂ ਲਾਤੀਆਂ, ਧਨੀਆ ਲਾਤਾ, ਮੇਥੇ, ਪਾਲਕ, ਬੰਦ ਗੋਭੀ।
ਹਾਂ। ਅੱਛਾ, ਫਿਰ ਤਾਂ ਤੁਹਾਨੂੰ ਪੂਰੀ ਇਹਦੀ ਸਬਜ਼ੀਆਂ ਦੀ ਪੂਰੀ ਨੌਲੇਜ ਹੋਣੀ ਹੈ ਖੇਤੀ ਦੀ, ਹੈ?
ਹਾਂ ਹਾਂ ਹਾਂ। ਫਿਰ ਧਨੀਆ।
ਅੱਛਾ, ਧਨੀਆ।
ਹਾਂ, ਫਿਰ ਤੋਰੀਆ, ਸਾਗ।
ਤੋੜੀਆ ਹੁਣ ਅਗਾਂਹ ਚੱਲੂਗਾ।
ਨਾ ਤੋਰੀਆ ਹੁਣ ਬੀਜਿਆ ਵਾ, ਕੱਖਾਂ 'ਤੇ ਮਾਰ ਲਿਆ ਤਾ। ਹੁਣ ਤਾਂ ਜਾਂ ਬਰਸੀਨ ਦਾ ਬੀਜਦੇ ਆਪਾਂ, ਉਹ ਮੈਂ ਰਾਇਆ ਗੇਰ ਤੇ ਫੇਰ ਸਾਗ ਹੁੰਦਾ।
ਹਾਂ। ਅੱਛਾ,
ਉੱਪਰ ਮੂਲੀ ਮਾਲੀ, ਸ਼ਗਮਲਾਂ।
ਹੁਣ ਅੱਗੇ ਅਗਲੇ ਮਹੀਨੇ।
ਹਾਂ, ਨਾ ਭਾਦੋਂ ਨਹੀਂ, ਅੱਸੂ ਵਿੱਚ।
ਅੱਸੂ ਵੀ, ਅੱਸੂ ਚੜੂਗਾ ਨਾਲ ਦੀ ਨਾਲੇ।
ਹੁਣ ਹਾਲਾ ਆਹ ਸਾਉਣ ਦਾ ਮਹੀਨਾ ਚੱਲਦਾ, ਫਿਰ ਭਾਦੋਂ ਆ ਗਈ, ਫਿਰ ਅੱਸੂ ਆਉਣਾ।
ਹਾਂ। ਫਿਰ ਅੱਸੂ। ਜਦ ਅੱਸੂ ਆਉਂਦਾ ਜਦ ਤਾਂ ਸਾਗ ਵਾਲਾ ਹੋਕਾ ਦੇਣਾ ਸ਼ੁਰੂ ਕਰ ਦਿੰਦਾ ਅੱਸੂ ਦੇ ਵਿੱਚ।
ਫਿਰ ਤੋਰੀਆ ਘੱਟ ਜਾਂਦਾ, ਫਿਰ ਤਾਂ ਸਾਗ ਹੀ ਬਹੁਤ ਹੁੰਦਾ।
ਅੱਛਾ।
ਜਿਹੜਾ ਰਾਏ ਦਾ ਸਾਗ ਹੈ, ਉਹਦੇ ਉਤਰ ਕੇ ਹੈ।
ਹੂੰ। ਅੱਛਾ, ਰਾਏ ਦੇ ਸਾਗ ਦਾ ਕਿਆ ਖਾਸੀਅਤ ਹੁੰਦੀ ਹੈ?
ਰਾਏ ਦਾ ਜਿਹੜਾ ਸਾਗ ਆਪਾਂ ਘਰਾਂ ਬਣਾਉਣਾ ਹੈ, ਗੰਦਲਾਂ ਛਿੱਲ ਲੈਣੀਆਂ,
ਹੂੰ। ਠੀਕ ਹੈ।
ਗੰਦਲਾਂ ਛਿੱਲ ਲਈਆਂ,
ਹੂੰ।
ਸਾਗ ਧਰਤਾ ਚੁੱਲ੍ਹੇ ਪਰ, ਉਹਦਾ ਫਿਰ ਪਾਣੀ ਕੱਢੋ,
ਠੀਕ ਹੈ। ਅੱਛਾ।
ਜਿਹੜਾ ਕੌੜਾ ਪਾਣੀ।
ਠੀਕ ਹੈ।
ਸਾਗ ਰਿੱਝਣ ਲੱਗ ਗਿਆ, ਵਿੱਚ ਕੱਦੂਕਸ ਕਰਕੇ ਮੂਲੀਆਂ ਗੇਰ ਦਿਓ।
ਹੂੰ। ਮੂਲੀਆਂ ਵਿੱਚੇ ਗੇਰ ਦੋ ਕੱਦੂਕਸ ਕਰਕੇ?
ਹਾਂ।
ਰਾਏ ਦੇ ਸਾਗ ਮਾ?
ਹਾਂ, ਚਾਹੇ ਤੇ ਤੋੜੀਆ ਹੈ।
ਅੱਛਾ। ਅੱਛਾ ਭਾਵਾਂ।
ਹਾਂ, ਕੱਦੂਕਸ ਕਰਕੇ ਨਿਚੋੜ ਕੇ ਵਿੱਚ ਗੇਰ ਦਿਓ।
ਉਹਦੇ ਨਾਲ ਕਿਆ ਇਕੱਠਾ ਹੋ ਜਾਊਗਾ, ਕਿਆ ਹੋਊਗਾ? ਸਵਾਦ ਦਾ ਫਰਕ ਪੈਂਦਾ?
ਟੈਸਟ ਬਣੂਗਾ, ਹਾਂ।
ਟੇਸਟ ਬਣੂਗਾ ਵਧੀਆ। ਅੱਛਾ।
ਉਹ ਜ਼ਿਆਦਾ ਆਪਾਂ ਨੇ ਮੱਕੀ ਦਾ ਆਲਣ ਪਾਉਣਾ ਵਿੱਚ, ਫਿਰ ਆਪਾਂ ਨੇ ਘੋਟਣਾ ਨਹੀਂ ਘਮਾਉਣਾ।
ਹੂੰ। ਹਾਂ, ਘੁਮਾਉਣਾ।
ਮੂਲੀਆਂ ਦੇਖਣੀ ਹੁਣ ਵੀ ਕਿੱਥੇ ਗਈ।
ਮੂਲੀਆਂ ਵੀ ਘੋਟ ਦੇਣੇ ਵਿੱਚੇ।
ਵਿੱਚ ਫਿਰ ਆਪਾਂ ਨੇ ਤੜਕਾ ਲਾਉਣਾ, ਫਿਰ ਖਾ ਕੇ ਦੇਖਿਓ ਸਾਗ।
ਅੱਛਾ। ਤੜਕੇ ਮੈਂ ਕਿਆ ਕਿੱਕਣ ਕਿੱਕਣ ਕਿਆ ਕਰਨਾ?
ਤੜਕੇ ਮੈਂ ਹਰੀਆਂ ਮਿਰਚਾਂ, ਆਦਾ, ਪਿਆਜ਼, ਲਸਣ, ਆਹ ਕੁਛ ਪਾਉਣਾ।
ਹੂੰ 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 ਸਾਰਾ ਕੁਛ ਪਾ ਕੇ ਤੁੜਕ ਦੇਣਾ।
ਹਾਂ ਹਾਂ, ਤੜਕ ਦੇਣਾ। ਜਿਹੜਾ ਅੱਜ ਖਾਣਾ ਹੈ ਉਹ ਕੋ ਘੱਟ ਸਵਾਦ, ਦੂਏ ਦਿਨ ਫਿਰ ਤੜਕਣ ਫਿਰ ਵੱਧ ਸਵਾਦ।
ਅੱਛਾ, ਆਹ ਵੀ ਹੈ।
ਹਾਂ, ਜਿਉਂ ਜਿਉਂ ਤੜਕੀ ਜਾਣਾ ਸਵਾਦ ਵੱਧ ਬਣਨਾ।
ਇੱਕ ਤੜਕੇ ਦੇ ਬਾਅਦ
ਹਾਂ, ਆਪਾਂ ਨੇ ਦੂਏ ਦਿਨ ਫਿਰ ਤੜਕ ਦੇਣਾ।
ਦੁਬਾਰੇ ਡਬਲ ਤੜਕਾ।
ਹਾਂ ਹਾਂ, ਫਿਰ ਤੀਆ ਤੜਕਾ ਫੇਰ
ਆ ਤੇਰੇ ਬਾਪੂ ਨਜ਼ਾਰਾ ਲਿਆ ਤੂੰ ਤਾਂ ਪਹਿਲੇ ਹੀ ਮੂੰਹ 'ਚ ਪਾਣੀ ਆ ਗਿਆ ਮੇਰੇ। ਅੱਛਾ
ਆ ਗਿਆ।
ਅੱਛਾ, ਮਤਲਬ ਜਿੰਨੀ ਵਾਰ ਖਾਣਾ ਤੜਕ ਦੇਣਾ ਹੈ ਮਾੜਾ ਜਿਹਾ
ਤੜਕੋ ਜਦ ਥੋੜ੍ਹਾ ਸਮਾਨ ਪਾਓ, ਤੜਕਾ ਜ਼ਰੂਰ ਲਾਓ।
ਤੜਕਾ ਲਾ ਦੋ ਹੈ।
ਜਿਉਂ ਜਿਉਂ ਆਪਾਂ ਤੜਕੀ ਜਾਣਾ, ਟੇਸਟ ਵਧੀਆ ਬਣੀ ਜਾਣਾ।
ਹੈ ਹੈ ਹਾਂ। ਅੱਛਾ, ਆ ਹੈ ਰਾਜ।
ਹਾਂ
ਤੜਕਾ ਜ਼ਿੰਦਗੀ 'ਚ ਵੀ ਜ਼ਰੂਰੀ ਹੈ ਨਾ ਬਾਪੂ?
ਹਾਂ, ਜ਼ਰੂਰੀ ਹੈ।
ਜ਼ਿੰਦਗੀ 'ਚ ਵੀ ਤੜਕਾ ਕਹਿੰਦੇ ਲੱਗਿਆ ਹੋਣਾ ਚਾਹੀਦਾ।
ਇੱਕ ਹੋਰ ਹੈ ਜਿਹੜੀ ਮਾਹਾਂ ਦੀ ਦਾਲ, ਆਪਣੀ ਵੀ ਤੜਕਾ ਲਾਓ।
ਅੱਛਾ,
ਸਾਗ ਨੂੰ ਵੀ ਲਾਓ।
ਯਾਨੀ ਪਾਲਾ ਸਿੰਘ ਜੀ ਤੁਸੀਂ ਕਹਿੰਦੇ ਹੈ ਵੀ ਤੁੜਕਾ ਜ਼ਰੂਰੀ ਹੈ ਜ਼ਿੰਦਗੀ 'ਚ, ਹੈਂ?
ਹਾਂ ਹਾਂ, ਤੜਕੇ ਕਾ ਬਣਨੀ ਗੱਲ।
ਤੁੜਕੇ ਨਾਲ ਗੱਲ ਬਣਦੀ ਹੈ। ਲਓ ਜੀ ਸਰੋਤਿਓ, ਕਰਿਓ ਕਮੈਂਟ। ਬਾਪੂ ਜੀ ਕਹਿੰਦੇ ਤੜਕੇ ਨਾਲ ਗੱਲ ਬਣਨੀ ਹੈ, ਤੜਕਾ ਹਰ ਵਾਰੀ ਲਾਓ।
ਹਾਂ ਹਾਂ, ਵਿੱਚ ਪਾਓ ਲਸਣ, ਆਦਾ ਪਾਓ, ਹਰੀ ਮਿਰਚ ਪਾਓ, ਦੇਖੋ ਫਿਰ।
ਹੈਂ? ਹੂੰ, ਲਸਣ ਪਾਓ। ਹੈ ਹਾਏ ਹਾਏ ਹਾਏ, ਨਜ਼ਾਰਾ ਹੈ।
ਹਾਂ, ਗੈਲ ਲੱਸੀ ਗੈਲ।
ਗੱਲ ਲੱਸੀ ਹੋਵੇ ਹੈ, ਰੋਟੀਆਂ ਕਾਹਦੀਆਂ?
ਹਾਂ, ਮੱਕੀ ਦੀ ਹੋਵੇ ਰੋਟੀ।
ਮੱਕੀ ਦੀ ਰੋਟੀ ਹੋਵੇ।
ਹਾਂ
ਬੱਲੇ ਬੱਲੇ ਬੱਲੇ, ਬਾਪੂ ਤੈਂ ਤਾਂ ਰੰਗ ਬੰਨ ਤਿਆ ਫੜ ਕੇ ਹੈਂ, ਸਾਗ ਦਾ ਬਣਾ ਤਿਆ ਤੈਂ ਵਧੀਆ।
ਹੈਂ
ਮੈਂ ਕਹਿੰਦਾ ਵੀ ਨਜ਼ਾਰਾ ਆ ਗਿਆ, ਗੱਲਾਂ ਸੁਣ ਕੇ ਮੂੰਹ 'ਚ ਪਾਣੀ ਆ ਗਿਆ।
ਹਾਂ, ਦੇਖ ਲਓ ਫਿਰ। ਉਹ ਤਾਂ ਹੋਰ ਲੋਕ ਮੀਟ ਖਾਂਦੇ ਆ, ਮੀਟ ਪਰ ਆਪਾਂ ਵੱਧ ਲਾਉਂਦੇ ਆ ਵੀ ਮੀਟ ਹੈ।
ਹੂੰ ਹੂੰ ਹੂੰ
ਆਲੂ ਮਟਰ ਬਣਾਓ, ਉਹ ਵੀ ਸਮਾਨ ਪਾਓ,
ਆਲੂ ਮਟਰ 'ਚ ਪਾਓ ਹੈ ਨਾ।
ਪਾ ਲਓ ਆਲੂ ਮਟਰਾਂ ਮਾ ਵਿੱਚ ਗਏ ਪਨੀਰ ਸੁੱਕਾ ਪੀਸ ਬਣਾ ਕੇ, ਉਹ ਮਾ ਜਿਹੜਾ ਮੀਟ ਮਾ ਮਸਾਲਾ ਪਾਉਣਾ ਉਹਦੇ ਵਿੱਚ ਪਾਓ, ਆਲੂ ਮਟਰਾਂ ਮਾ ਵਿੱਚ ਜਿਮੀਕੰਦ ਪਾਓ ਚਾਹੇ।
ਹੂੰ। ਅੱਛਾ, ਠੀਕ ਹੈ। ਅੱਛਾ, ਜਿਮੀਕੰਦ ਪਾ ਲਓ ਨਾਲ।
ਹਾਂ, ਆਲੂ ਮਟਰਾਂ ਮਾ ਦੇਖੋ ਫਿਰ ਖਾ ਕੇ।
ਹਾਂ, ਮਤਲਬ ਕਿ ਜ਼ਰੂਰੀ ਥੋੜ੍ਹਾ ਹੁਣ ਸਾਰੇ ਮੀਟ ਤਾਂ ਖਾਂਦੇ ਨਹੀਂ ਹੈਗੇ, ਪਰ ਜਾਣੀ ਜਾਣੀ ਉਹਦੇ ਵਿੱਚ ਮਸਾਲੇ ਪਾਓ ਪੂਰੇ, ਸਬਜ਼ੀ ਜਿਹੜੀ ਖਾਣੀ ਤੁਸੀਂ।
ਹਾਂ, ਜੇ ਕਹੋ ਵੀ ਆਲੂ ਮਟਰ ਬਣਾ ਲਏ ਆਪਾਂ ਨੇ, ਜਿਮੀਕੰਦ ਭੁੰਨ ਕੇ ਵਿੱਚ ਪਾ ਲਿਆ, ਫਿਰ ਮਸਾਲੇ ਪੂਰੇ ਪਾਉਂਗੇ, ਫਿਰ ਟੇਸਟ ਹੀ ਬਣੂਗਾ।
ਹਾਂ, ਠੀਕ ਹੈ। ਹਾਂ ਬਾਪੂ, ਤੁਸੀਂ ਤਾਂ ਖਾਣ ਪੀਣ ਦੇ ਉੱਤੇ ਖਾਸੀ ਪੀ ਐਚ ਡੀ ਕੀਤੀ ਲੱਗਦੀ ਤਗੜੀ।
ਹੈਂ
ਖਾਣੇ ਪੀਣੇ ਪਰ ਮੈਂ ਕਿਹਾ ਪੀ ਐਚ ਡੀ ਕੀਤੀ ਲੱਗਦੀ ਪੂਰੀ ਤੁਸੀਂ, ਤੁਹਾਨੂੰ ਪੂਰੀ ਨੌਲੇਜ ਹੈ।
ਹਾਂ ਹਾਂ ਹਾਂ
ਹੈਂ? ਆਪ ਹੀ ਬਣ- ਬਣਾਉਂਦੇ ਤੇ ਘਰਾਂ ਤੁਸੀਂ ਬਣਾ ਲੈਂਦੇ ਘਰਾਂ?
ਹਾਂ ਹਾਂ ਹਾਂ, ਅਸੀਂ ਤਾਂ ਲੱਸੀ ਮੁੱਕਣੇ ਨਹੀਂ ਦਿੰਦੇ।
ਅੱਛਾ, ਲੱਸੀ।
ਲੱਸੀ ਰੱਖਣੀ ਹੈ, ਡੰਗਰ ਰੱਖੇ ਵੇ ਹੈ, ਲੱਸੀ ਬਣਾਉਣੀ ਜ਼ਰੂਰ ਹੈ।
ਹਾਂ, ਠੀਕ ਹੈ। ਅੱਛਾ।
ਦਹੀਂ ਦਾ ਭੋਰਾ ਵੀ ਬਣਾਉਣਾ ਜਾਂ ਸਾਗ ਵਿੱਚ ਮੱਖਣ ਮੱਖਣੀ ਦਾ ਚਮਚਾ ਪੈਣਾ ਹੈ, ਸਾਗ ਤਾਂ ਆਪੇ ਅੰਦਰ ਨੂੰ ਜਾਣਾ
ਹਾਂ। ਹੂੰ। ਛਾਲਾਂ ਮਾਰਦਾ ਜਾਊਗਾ। ਉਹ ਬੱਲੇ ਤੇਰੇ ਬਾਪੂ, ਆਹ ਤਾਂ ਗੱਲ ਨਜ਼ਾਰੇਦਾਰ ਕਰੀ ਤੁਸੀਂ ਹੈਂ।
ਹੈਂ। ਹਾਂ,
ਮੱਖਣ ਜਿਹੜਾ ਹੈਗਾ ਉਹ ਕਈ ਕਹਿੰਦੇ ਵੀ ਬਲੱਡ ਵੱਧਦਾ, ਕੋਲੈਸਟਰੋਲ ਵਧਾ ਦਿੰਦਾ, ਕੁਛ ਨਹੀਂ ਕਰਦਾ ਇਹ?
ਨਹੀਂ ਨਹੀਂ ਨਹੀਂ, ਇਹ ਜਿਹੜੇ ਆਪਾਂ ਹੁਣ ਡ- ਦੁਕਾਨਾਂ ਪਰੇ ਮੱਖਣ ਲਿਆਉਂਦੇ ਹਾਂ, ਉਹ ਮੱਖਣ ਕੋ ਹੋਰ ਹੈ, ਜਿਹੜਾ ਘਰ ਦਾ ਮੱਖਣ ਹੈ, ਮੱਖਣੀ ਹੈ, ਦੇਸੀ ਘੀ ਹੈ, ਉਹਦੇ ਵਰਗਾ ਨਹੀਂ ਹੈ।
ਹਾਂ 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 ਹਾਂ, ਇਹਦਾ ਕੋਈ ਨੁਕਸਾਨ ਨਹੀਂ ਹੈ ਮਤਲਬ?
ਉਹ ਪਿਓਰ ਆਪਣਾ
ਜਾਣੀ ਤੁਸੀਂ ਕਹਿੰਦੇ ਇਹਦਾ ਨੁਕਸਾਨ ਨਹੀਂ ਹੈਗਾ ਤਾਂ ਉਹ।
ਨਾ, ਜਿਹੜਾ ਘਰ ਦਾ ਹੈ ਉਹਦੇ ਵਰਗਾ ਕੋਈ ਨਹੀਂ ਹੈ।
ਹੂੰ।
ਉਹ ਕਿਹੜੇ ਮਿਲਾਵਟ ਹੈ ਕੋਈ?
ਹਾਂ, ਨਾਲੇ ਮੱਖਣੀ ਹੈ। ਜੇ ਕਿਤੇ ਜੇ ਕਿਤੇ ਜੇ ਕਿਤੇ ਬਾਪੂ ਮਾਤਾ ਪਾ ਕੇ ਦੇਵੇ ਨਾ ਆਪਣੀ ਮਾਂ, ਫਿਰ ਤਾਂ ਹੋਰ ਨਜ਼ਾਰਾ ਆਉਂਦਾ ਨਾ।
ਮੱਖਣੀ ਗਰਮ ਕਰਨੀ ਹੈ। ਹਾਂ,
ਜਦ ਰੋਟੀ ਪਰ ਉਹ ਰੱਖ ਕੇ ਮੱਖਣ ਦਿੰਦੀ ਹੈ, ਮਾਂ ਦਿੰਦੀ ਹੈ ਜਦ, ਮਾਂ ਦੇ ਹੱਥ ਦੀਆਂ ਖਾ ਕੇ ਨਜ਼ਾਰਾ ਆਉਂਦਾ
ਮੱਖਣੀ ਦਾ ਚਮਚਾ ਰੱਖੋ ਸਾਗ ਮੈਂ, ਦੇਖੀ ਫਿਰ ਗੱਲ ਲੱਸੀ ਹੋਵੇ, ਮਾਹਾਂ ਦੀ ਦਾਲ ਹੋਵੇ, ਵਿੱਚ ਮੱਖਣੀ ਹੋਵੇ, ਲੱਸੀ ਗੱਲ ਹੋਵੇ।
ਨਾ। ਜਿਹੜੀਆਂ ਮਾਂ ਦੇ ਹੱਥ ਦੀਆਂ ਖਾਂਦੇ ਤੇ ਨਜ਼ਾਰੇਦਾਰ ਹੁੰਦੀਆਂ ਸੀ ਨਾ, ਉਹ ਪਿਆਰ ਨਾਲ ਦਿੰਦੀ ਤੀ।
ਹਾਂ, ਜੇ ਖਾਓ, ਅੱਛਾ ਜੇ ਖਾਓ ਪੀਓਗੇ ਤਾਂ ਹੀ ਹੈ।
ਆ ਗਏ ਬਰੰਟ, ਆ ਗਏ ਤੁਹਾਡੇ, ਆ ਬਰੰਟ ਆ ਗਏ ਤੁਹਾਡੇ, ਲੈਣ ਆ ਗਏ। ਹਾਂ, ਇਹਨਾਂ ਨੂੰ ਦੇਖ ਕੇ ਤੁਸੀਂ ਸਿੱਧੇ ਜਾਓਗੇ, ਮੈਂ ਕਿਹਾ ਕਿਤੇ ਲੈਣ ਆ ਗਏ ਇਹ। ਹੱਸਦੇ ਆ ਬਾਈ ਜੀ ਐਵੇਂ। ਅੱਛਾ, ਐਕਣ ਗੱਲਬਾਤ ਹੈ, ਜਾਣੀ ਤੁੜਕਾ ਲੱਗਣਾ ਚਾਹੀਦਾ।
ਇਹ ਐਕਣ ਹੈਗਾ। ਹਾਂ ਹਾਂ, ਪਹਿਲਾਂ ਕਲਾੜੀਆਂ ਚੱਲਿਆ ਕਰਦੀਆਂ ਤੀਆਂ, ਕਲਾੜੀਆਂ ਘਰ ਹੁੰਦੀ ਸੀ,
ਹਾਂ। ਹੂੰ। ਹਾਂ।
ਅਸੀਂ ਜੱਗ ਰਸ ਦਾ ਪੀ ਜਾਂਦੇ ਸੀ।
ਅੱਛਾ, ਉਹ ਕੱਲਾ ਹੀ ਰਸ ਕੇ ਕੁਛ ਵਿੱਚ ਪਾ ਕੇ?
ਲੱਸੀ
ਰਸ ਮਾ ਲੱਸੀ ਪਾ ਲੈਣੀ।
ਲੱਸੀ ਪਾਉਂਦੇ ਤੇ ਵਿੱਚ ਫਿਰ ਕਲਾੜੀ ਗਏ, ਗੰਨੇ ਖੋਈ ਗਏ, ਵਿੱਚ ਆਦਾ ਪੀੜਨਾ
ਅੱਛਾ ਅੱਛਾ।
ਜਾਂ ਰਸ ਆਦਾ ਪੀੜ ਲਿਆ, ਵਿੱਚ ਫਿਰ ਨਿੰਬੂ ਗੇਰ ਨਿਚੋੜ ਕੇ ਆਏਂ ਪੀਂਦੇ ਤੇ।
ਹਾਂ। ਅੱਛਾ, ਉਹ ਰਸ ਮਾ ਹੀ ਲੱਸੀ ਪਾ ਲੈਣੀ।
ਹਾਂ,
ਉਹ ਲੱਸੀ ਕਿਹੜੀ, ਜਿਹੜੀ ਲਾਲ ਕੜ ਕੜ ਕੇ ਹੋਈ ਹੁੰਦੀ ਤੀ ਉਹ ਵਾਲੀ ਕਿ
ਨਾ ਨਾ, ਆਪਣੀ ਲੱਸੀ ਹੁੰਦੀ ਘਰ ਦੀ।
ਉਹ ਕਹਿੰਦੇ ਲਾਲ ਹੁੰਦੀ ਤੀ, ਕੜ ਕੜ ਕੇ ਲਾਲ ਹੋ ਜਾ ਕਰਦਾ ਤਾ ਦੁੱਧ।
ਉਹ ਉਹ ਹਾਰੇ ਮੈਂ ਦੁੱਧ ਲਾਲ ਹੁੰਦਾ ਤਾ, ਉਹਨੂੰ ਫਿਰ ਰਿੜਕਦੇ ਰਹੇ ਆਪਾਂ, ਉਹਦੀ ਲੱਸੀ ਬਣਦੀ ਸੀ।
ਅੱਛਾ, ਉਹ ਲੱਸੀ ਵੀ ਲਾਲ ਹੁੰਦੀ, ਉਹ ਲੱਸੀ ਵੀ ਲਾਲੀ ਪਰੇ ਹੁੰਦੀ ਤੀ।
ਹਾਂ, ਉਹ ਲੱਸੀ ਪੀ ਕੇ ਦੇਖੋ।
ਅੱਛਾ, ਰਸ ਵਿੱਚ ਪਾ ਕੇ, ਆਦਾ ਪਾ ਕੇ, ਨਿੰਬੂ ਨਿੰਬੂ ਪਾ ਲਿਆ।
ਹਾਂ, ਆਦਾ ਪਾ ਲਿਆ, ਵਿੱਚ ਨਿੰਬੂ ਪਾ ਲਿਆ, ਪੁਦੀਨਾ ਪਾ ਲਿਆ, ਫਿਰ ਪੀ ਹੁੰਦੇ।
ਅੱਛਾ, ਹੋਰ ਵੀ ਕੋਈ ਕੁੱਟ ਕੇ ਚੀਜ਼ ਪਾ ਦਿੰਦੇ ਤੇ ਵਿੱਚ ਨਾਲ?
ਨਾ ਹੋਰ ਕੁਛ ਨਹੀਂ ਪਾਉਂਦੇ ਤੇ ਹੋਰ ਤਾਂ ਬਸ ਕਾਲਾ ਨੂਣ ਪਾ ਲੈਣਾ ਥੋੜ੍ਹਾ ਜਿਹਾ।
ਕਾਲਾ ਲੂਣ ਥੋੜ੍ਹਾ ਜਿਹਾ ਪਾ ਲੇ, ਉਹਦਾ ਨਜ਼ਾਰਾ ਵੱਖਰਾ ਤਾ।
ਹਾਂ, ਉਹਦਾ ਹਾਂ ਜੱਗ ਹੁਣ ਤਾਂ ਇੱਕ ਗਲਾਸ ਨਹੀਂ ਪੀਂਦਾ ਅਗਲਾ।
ਜੱਗ ਪੀ ਜਾਂਦੇ ਤੇ।
ਰਾਤ ਨੂੰ ਜਦ ਕਲਾੜੀ ਜੋੜਦੇ ਨੇ ਗਿਆਰਾਂ ਵਜੇ, ਜਦ ਜਦ ਬਹੁਤ ਜੋੜਨੇ, ਜਦ ਜੱਗ ਪੀਂਦੇ ਤੇ ਗਿਆਰਾਂ ਵਜੇ, ਠੰਡ ਹੁੰਦੀ ਸੀ ਨਾਲੇ।
ਹੂੰ। ਰਾਤ ਨੂੰ। ਅੱਛਾ।
ਰੋਟੀ ਤਾਂ ਖਾਂਦੇ ਹੀ ਨਹੀਂ ਤੇ ਨਾ ਚਾਹ ਪੀਣੀ, ਬਸ ਰਸ ਗੁੜ।
ਹੂੰ ਹੂੰ। ਅੱਛਾ, ਨਾਲੇ ਕੰਮ ਕਰੀ ਜਾਓ ਖੇਤਾਂ ਮਾ।
ਹਾਂ, ਭੁੱਖ ਲੱਗ ਜੂ ਨਹੀਂ ਕਲਾੜੀ ਮਾ।
ਗੁੜ ਗੁੜ ਤੇ ਰਸ ਨਾਲ ਰੱਜੇ ਰਹਿੰਦੇ ਤੇ।
ਹਾਂ।
ਅੱਛਾ, ਜਦ ਸ਼ੂਗਰ ਵੀ ਨਹੀਂ ਤੇ ਹੁੰਦੀ ਬਾਪੂ ਹਨਾ ਕਿਸੇ ਨੂੰ?
ਹੈਂ?
ਜਦ ਸ਼ੂਗਰ ਵੀ ਨਹੀਂ ਤੇ ਹੁੰਦੀ ਮੈਂ ਕਿਹਾ।
ਸ਼ੂਗਰ ਤਾਂ ਹੁਣ ਹੈ ਨਾ, ਹੁਣ ਜਿਹੜੀਆਂ ਫਸਲਾਂ ਹੈ ਇਹ ਸਪਰੇਆਂ ਪਰ ਲੱਗ ਗਈਆਂ, ਬੰਦੇ ਦਵਾਈਆਂ ਪਰ ਲੱਗ ਗਏ, ਖੁਰਾਕ ਰਹੀ ਨਹੀਂ ਅੱਗੇ ਵਾਲੀ।
ਹੂੰ ਹਾਂ ਹਾਂ, ਬਿਲਕੁਲ ਬਿਲਕੁਲ। ਕੰਮ ਵੀ ਨਹੀਂ ਰਿਹਾ ਉਹਨਾਂ, ਕੰਮ ਵੀ ਨਹੀਂ ਕਰਦੇ ਹੁਣ।
ਸਹੀ ਹੈ। ਹੈਂ? ਕੰਮ ਕਿੱਥੇ ਕਰਦੇ ਆ ਹੁਣ? ਘਰ ਘਰ ਥੋੜ੍ਹੇ ਘਰ ਦੇ ਕਹੋਗੇ ਪੋਚੇ ਵਾਲੀ ਰੱਖ ਲਓ।
ਹੂੰ
ਜੇ ਕੰਮ ਕਰੂੰਗੇ ਸਰੀਰ ਨੂੰ ਗਰਮੀ ਆਊਗੀ, ਬੰਦਾ ਬਿਮਾਰ ਹੁੰਦਾ ਹੀ ਨਹੀਂ, ਮੁੜਕਾ ਨਿਕਲਦਾ।
ਹਾਂ, ਗੱਲ ਪੱਕੀ ਹੈ।
ਜੇ ਠੀਕ ਹੈ ਜੀ ਗੱਲ। ਹੁਣ ਸਾਨੂੰ ਹੁਣ ਤੱਕ ਕਦੇ ਬੁਖਾਰ ਨਹੀਂ ਚੜ੍ਹਿਆ, ਨਾ ਕੋਈ ਸ਼ੂਗਰ ਹੈ, ਨਾ ਬਲੱਡ ਪ੍ਰੈਸ਼ਰ ਹੈ, ਕੁਛ ਵੀ ਨਹੀਂ ਹੈ, ਨਾ ਕਦੇ ਸਿਰ ਵੀ ਨਹੀਂ ਦੁਖਿਆ।